ਬਾਬਿਓ, ਜਿੱਦਣ ਚਮਕੀਲੇ ਨੇ ਅਖਾੜਾ ਲਾਣ ਜਾਣਾ ਸੀ, ਜਿੱਦਣ ਇਹ ਘਟਨਾ ਵਾਪਰਦੀ ਆ, ਚਮਕੀਲਾ ਇਸ ਦੁਨੀਆ ਤੋਂ ਜਾਂਦਾ ਹੀ ਆ, ਉੱਦਣ ਪਹਿਲਾਂ ਸਵੇਰੇ ਉੱਠਦੇ ਆ, ਜਦੋਂ ਗੱਡੀ ਤਿਆਰ ਹੋ ਕੇ ਗੱਡੀ ਸਟਾਰਟ ਕਰਦੇ, ਗੱਡੀ ਸਟਾਰਟ ਹੁੰਦੀ ਨਹੀਂ ਗੀ ਚਮਕੀਲੇ ਦੀ। ਕਹਿੰਦੇ ਲੋਹਾ ਵੀ ਵਫਾ ਕਰਦਾ ਬੰਦੇ ਨਾਲ। ਤੇ ਗੱਡੀ ਸਟਾਰਟ ਨਾ ਹੋਵੇ, ਨਹੀਂ ਧੱਕਾ ਧੁੱਕਾ ਲਵਾਇਆ, ਬੜਾ ਕੁਝ ਕੀਤਾ ਜੀ, ਗੱਡੀ ਨਹੀਂ ਸਟਾਰਟ ਹੋਈ, ਹੈ ਨਾ। ਤੇ ਗੱਡੀ ਵੀ ਚਾਹੁੰਦੀ ਸੀ ਵੀ ਅੱਜ ਚਮਕੀਲੇ ਨਾਲ ਤੇ ਅਮਰਜੋਤ ਨਾਲ ਬਹੁਤ ਮਾੜਾ ਹੋਣਾ ਮੂਹਰੇ, ਵੀ ਇਹ ਜਾਣ ਨਾ। ਤੇ ਜੀ ਇਹਨਾਂ ਨੇ ਕੀ ਕੀਤਾ, ਗੱਡੀ ਗੈਰੇਜ 'ਚ ਖੜ੍ਹੀ ਕਰਨ ਦਾ ਇਰਾਦਾ ਬਣਾ ਲਿਆ। ਜਦੋਂ ਬਹੁਤ ਕੁਝ ਕੀਤਾ, ਨਹੀਂ ਗੱਡੀ ਸਟਾਰਟ ਹੋਈ, ਪਰ ਜਿੱਦਾਂ ਹੀ ਐਂਡ 'ਚ ਤੁਰਨ ਲੱਗੇ, ਸੈਲਫ ਮਾਰਿਆ, ਗੱਡੀ ਸਟਾਰਟ ਹੋ ਗਈ। ਸਟਾਰਟ ਹੋਣ ਤੋਂ ਮੂਹਰੇ ਜਾ ਕੇ ਫਿਰ ਤਿੰਨ ਚਾਰ ਕਿਲੋਮੀਟਰ ਜਾ ਕੇ, ਕਿਉਂਕਿ ਜਲੰਧਰ ਕੋਲ ਅਖਾੜਾ ਸੀਗਾ ਆਖਰੀ, ਉੱਥੇ ਜਾ ਕੇ ਫਿਰ ਪੈਂਚਰ ਹੋ ਗਈ ਗੱਡੀ। ਫਿਰ ਇਹਨੀ ਪੈਂਚਰ ਲਵਾਇਆ, ਜਾਣੀ ਕਿ ਗੱਡੀ ਅਖੀਰ ਤੱਕ ਚਮਕੀਲੇ ਨੂੰ ਬਚਾਉਂਦੀ ਰਹੀ ਭਈ ਇਹ ਲੇਟ ਹੋ ਜਾਵੇ ਜਾਂ ਇਸ ਤਰ੍ਹਾਂ ਹੋ ਜਾਵੇ। ਤੇ ਜਾ ਕੇ ਪੈਂਚਰ ਲਵਾ ਕੇ ਫਿਰ ਉੱਥੇ ਪਹੁੰਚ ਗਏ, ਥੋੜ੍ਹਾ ਜਿਹਾ ਲੇਟ ਪਹੁੰਚੇ। ਉੱਥੇ ਜਾ ਕੇ ਜਦੋਂ ਪਹੁੰਚੇ, ਚੁਬਾਰੇ 'ਚ ਰੋਟੀ ਰਾਟੀ ਖਾਣ ਲੱਗੇ। ਉਸ ਤੋਂ ਬਾਅਦ ਜਾਨੂੰ ਇਹਨੀ ਮੁੜ ਕੇ ਉੱਧਰ ਅਖਾੜਾ ਲਾਣ ਆਉਣਾ ਸੀ, ਜਾਨੂੰ ਤਾਂ ਉਹਨੀ ਤਿਆਰੀਆਂ ਖਿੱਚੀਆਂ ਸੀ। ਜਿੱਦਾਂ ਹੀ ਗੱਡੀ 'ਚ ਬੈਠ ਕੇ ਕਹਿੰਦੇ ਆਏ, ਉਤਰਨ ਲੱਗੇ, ਬਾਰੀ ਖੋਲ੍ਹੀ, ਨਾਲ ਹੀ ਤਿਆਰੀ ਸੀਗੀ ਅਖਾੜੇ ਦੀ ਜਿੱਥੇ ਗਾਉਣ ਲੱਗਣਾ ਸੀ, ਨਾਲੇ ਉਹਨੇ ਆਪਣਾ ਕੰਮ ਕਰ ਦਿੱਤਾ ਤੇ ਇਸ ਐਡੇ ਵੱਡੇ ਫਨਕਾਰ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ। ਪਰ ਗੱਡੀ ਜਿਹੜੀ ਸੀ ਚਮਕੀਲੇ ਦੀ, ਉਹਨੇ ਗੱਡੀ ਨੇ ਉਸ ਦਿਨ ਬਹੁਤ ਵਫਾ ਨਿਭਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਹੁੰਦੇ ਆ ਜੋ ਨਹੀਂ ਲਿਖੀ ਨਹੀਂ ਤੇ ਫਿਰ ਕੀ ਕਰਨਾ।